ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਅੱਜ ਆਪਾਂ ਖੜੇ ਹਾਂ ਦੋਰਾਹਾ ਬਾ- ਅ, ਟੈਕਸੀ ਸਟੈਂਡ ਤੇ, ਜਿੱਥੇ ਕਿ ਆਪਣੇ ਨਾਲ ਨੇ ਸਾਰੇ ਭਰਾ ਮੌਜੂਦ ਨੇ। ਸਤਨਾਮ ਸਿੰਘ ਜੀ, ਕੀ ਮਾਮਲਾ ਸਾਰਾ ਇਹ?
ਮਾਮਲਾ ਬਾਈ ਜੀ ਇਹ ਆ, ਤਾਰ ਗਿਰੀ ਨੂੰ ਤਕਰੀਬਨ ਚਾਰ ਮਹੀਨੇ ਹੋ ਗਏ। ਅਸੀਂ ਤਿੰਨ ਵਾਰ ਇੱਥੇ ਦਰਖਾਸਤ ਦਿੱਤੀ ਆ ਫੋਨ ਦੇ ਉੱਤੇ ਵੀ ਆ ਕੇ ਦੇਖੋ, ਇਹਨੂੰ ਚੈੱਕ ਕਰੋ ਵੀ ਇੱਥੇ ਨੁਕਸਾਨ ਹੋ ਜੂ। ਰਾਤ ਟਾਈਮ ਇੱਥੇ ਚੰਗਿਆੜੇ ਦੀਂਦੇ ਨੇ, ਦਿਨੇ ਦੀਂਦੇ ਨਹੀਂ ਹੈਗੇ।
ਰਾਤ ਵੀ ਨਿਕਲੇ ਨੇ ਕਾਫੀ।
ਰਾਤ ਵੀ ਬਹੁਤ ਚੰਗਿਆੜੇ ਨਿਕਲੇ ਨੇ। ਉਹ ਆਉਂਦੇ ਨੇ, ਆ ਕੇ ਦੇਖ ਕੇ ਮੁੜ ਜਾਂਦੇ ਨੇ।
ਪਰਸੋਂ ਦਿਨੇ
ਤੇ ਇੱਥੇ ਜਿਹੜੇ ਲੋਕ ਕਈ ਵਾਰ ਲੰਘਦੇ ਨੇ ਰਾਤ ਨੂੰ, ਸ਼ਰਾਬੀ ਸ਼ਰੂਬੀ ਆਉਂਦਾ ਜਾਂ ਕੋਈ ਬੰਦਾ ਪਿਸ਼ਾਬ ਕਰਨ ਆਉਂਦਾ, ਜਿਹਦੇ ਵਿੱਚ ਫਸ ਕੇ ਗਿਰ ਗਿਆ, ਇਹਦੇ ਵਿੱਚ ਵੀ ਕਰੰਟ ਆ।
ਇਹ ਜੀ ਤੁਸੀਂ ਫੋਨ ਕੀਤਾ ਕਿ ਅ, ਲਿਖਤੀ ਦੇ ਕੇ ਆਏ ਸ਼ਿਕਾਇਤ ਜੀ?
ਨਹੀਂ, ਫੋਨ ਤੇ ਹੀ ਦੋ ਵਾਰ ਬੁਲਾਏ ਨੇ। ਮੈਂ ਫੋਨ ਕਰਿਆ ਸੀਗਾ, ਕਹਿੰਦੇ ਆਉਂਦੇ ਆ, ਕਰਦੇ ਆ ਠੀਕ, ਤੇ ਦੇਖ ਕੇ ਆਉਂਦੇ ਨੇ, ਦੇਖ ਕੇ ਮੁੜ ਜਾਂਦੇ ਨੇ।
ਨਹੀਂ, ਇਹਦਾ ਹੱਲ ਹੋਣਾ ਚਾਹੀਦਾ। ਦੇਖੋ, ਇਹਦਾ ਇਹ ਤਾਂ ਕੋਈ ਵੀ ਜਾਣੀ ਕਿੰਨੀ ਵੋਲਟੇਜ ਦੀ ਹੈ ਇਹ?
ਇਹਦਾ ਵੋਲਟੇਜ ਗਿਆਰਾਂ ਹਜ਼ਾਰ ਆ ਮੇਰਾ ਖਿਆਲ ਘੱਟੋ ਘੱਟ।
ਇਹ ਗਿਆਰਾਂ ਹਜ਼ਾਰ ਵੋਲਟ ਆ, ਗਿਆਰਾਂ ਹਜ਼ਾਰ। ਹੂੰ।
ਕਹਿੰਦੇ ਨੇ ਉਹ ਦੱਸ ਦਿਓ ਮਾੜਾ ਜਿਹਾ।
ਉਹ ਕਹਿੰਦੇ ਅਸੀਂ ਕਰਦੇ ਆ ਕੇ ਠੀਕ, ਦੇਖ ਕੇ ਮੁੜ ਆਉਂਦਾ ਨਹੀਂ ਹੈਗਾ।
ਮੁੜ ਕੇ ਆਉਂਦਾ।
ਮੁਲਾਜ਼ਮਾਂ ਦਾ ਕੀ ਕਹਿਣਾ, ਜਿਹੜੇ ਮਤਲਬ ਦੇਖਣ ਲਈ ਆਏ ਸੀ, ਕਹਿੰਦੇ ਇੱਕ ਵਾਰ ਆਏ ਨੇ, ਉਹ ਕੀ ਕਹਿੰਦੇ ਨੇ?
ਉਹ ਕਹਿੰਦੇ ਅਸੀਂ ਵਾਪਸ ਬੰਦੇ ਲੈ ਕੇ ਆਉਂਦੇ ਆ ਵੀ ਫਿਰ ਠੀਕ ਕਰਕੇ ਜਾਂਦੇ ਆ।
ਕਿੰਨਾ ਟਾਈਮ ਹੋ ਗਿਆ ਇਹਨੂੰ ਐਵੇਂ ਹੀ ਆ ਇਹ?
ਇਹਨੂੰ ਹੋ ਗਏ ਹੁਣ ਚਾਰ ਕੁ ਮਹੀਨੇ ਤੇ।
ਚਾਰ ਮਹੀਨੇ ਤਾਂ ਹੋਏ ਗਏ।
ਵੱਡੀ ਲੈ ਜਾਂਦੀ ਆ ਇਹ, ਮੀਂਹ ਹਨੇਰੀ ਨਾਲ ਗਿਰਦੀ ਆ, ਉੱਪਰੋਂ ਚੰਗਿਆੜੇ ਗਿਰਦੇ ਨੇ, ਕਿਸੇ ਵਕਤ ਵੀ ਨੁਕਸਾਨ ਹੋ ਸਕਦਾ ਕਿਸੇ ਬੰਦੇ ਦਾ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦੇ ਆ ਵੀ ਇਹਨੇ ਤੇ ਇਹਨੂੰ ਚੱਕਿਆ ਜਾਵੇ ਜਾਂ ਜਿਹੜੇ ਨਹੀਂ ਚੱਕਦੇ ਉਹਨਾਂ ਤੇ ਕੋਈ ਕਾਰਵਾਈ ਹੋਵੇ।
ਨਹੀਂ, ਜਿਨ੍ਹਾਂ ਦਾ ਤੁਸੀਂ ਫੋਨ ਕੀਤਾ ਮੁਲਾਜ਼ਮਾਂ ਨੂੰ, ਤੁਸੀਂ ਲਿਖਤੀ ਦੇ ਕੇ ਆਣਾ ਸੀ ਬਿਜਲੀ ਬੋਰਡ 'ਚ ਜੀ ਇਹ।
ਲਿਖਤੀ ਨਹੀਂ, ਉਹ ਆਏ ਨੇ ਇੱਥੇ, ਆ ਕੇ ਕਹਿੰਦੇ ਕਰਕੇ ਜਾਂਦੇ ਆ ਠੀਕ।
ਬਾਈ, ਕੀ ਕਹੋਗੇ ਇਹਦੇ ਬਾਰੇ?
ਬਾਈ ਜੀ ਕਹਿੰਦੇ ਆ ਵੀ ਬਿਜਲੀ ਬੋਰਡ ਦੀ ਅਣਗਹਿਲੀ ਕਾਰਨ ਪਹਿਲਾਂ ਵੀ ਕਿੰਨੇ ਹਾਦਸੇ ਵਾਪਰੇ ਨੇ। ਜਦ ਹਾਦਸਾ ਵਾਪਰ ਜਾਂਦਾ ਫਿਰ ਇਹਨਾਂ ਨੂੰ ਚੇਤੇ ਆ ਜਾਂਦਾ, ਪਹਿਲਾਂ ਇਹ ਕੋਈ ਨਹੀਂ ਗੌਲਦੇ ਹੈਗੇ। ਇੱਥੇ ਕਿਸੇ ਨਾ ਕਿਸੇ ਟਾਈਮ ਜੇ ਇਦਾਂ ਹੀ ਪਈ ਰਹੀ, ਕੋਈ ਵੱਡਾ ਹਾਦਸਾ ਵਾਪਰੂ, ਉਹਦੀ ਇਹ ਉਡੀਕ ਕਰ ਰਹੇ ਨੇ।
ਬਾਈ, ਕੀ ਕਹੋਗੇ ਇਹਦੇ ਬਾਰੇ?
ਬਾਈ ਜੀ ਕਹਿੰਦੇ ਆ ਵੀ ਬਿਜਲੀ ਬੋਰਡ ਦੀ ਅਣਗਹਿਲੀ ਕਾਰਨ ਪਹਿਲਾਂ ਵੀ ਕਿੰਨੇ ਹਾਦਸੇ ਵਾਪਰੇ ਨੇ। ਜਦ ਹਾਦਸਾ ਵਾਪਰ ਜਾਂਦਾ ਫਿਰ ਇਹਨਾਂ ਨੂੰ
ਬਾਈ ਜੀ, ਕੀ ਮਾਮਲਾ ਹੈ ਸਾਰਾ?
ਮਾਮਲਾ ਇਹ ਆ ਵੀਰੇ ਤਾਰ ਦਾ, ਤਾਰ ਨਹੀਂ ਚੱਕਣ ਆਉਂਦੇ, ਕਹਿ ਕੇ ਸਾਡੇ ਪ੍ਰਧਾਨ ਜੀ ਆਕੇ ਉਹਨਾਂ ਨੂੰ। ਹੁਣ ਇਹ ਤਿੰਨ ਚਾਰ ਵਾਰ ਇੱਥੇ ਵੀ ਆਏ ਨੇ, ਇੱਥੋਂ ਆਉਣ ਤੋਂ ਬਾਅਦ ਦੋ ਵਾਰ ਆ ਕੇ ਗੇੜਾ ਦੇ ਕੇ ਮੁੜ ਕੇ ਫੇਰ ਨਹੀਂ ਆਉਂਦੇ। ਇੰਨੇ ਇੰਨੀਆਂ ਲੈਂਦੇ ਨੇ ਤਨਖਾਹਾਂ, ਤਨਖਾਹਾਂ ਲੈਣ ਦੇ ਬਾਵਜੂਦ ਵੀ ਲੋਕਾਂ ਤੋਂ ਪੈਸੇ ਭਾਲ ਕੇ ਕੰਮ ਕਰਾਉਂਦੇ ਨੇ। ਉਹਨਾਂ ਨੂੰ ਆਪਣੇ ਆਪ ਹੀ ਕਰਨਾ ਚਾਹੀਦਾ ਕੰਮ ਇਹ। ਅਸੀਂ ਪੈਸੇ ਕਿੱਥੋਂ ਦਈਏ, ਕਿੱਥੋਂ ਅਸੀਂ ਇਕੱਠ ਕਰਕੇ ਦਈਏ? ਇੱਥੇ ਜਾਨੀ ਮਾਲੀ ਨੁਕਸਾਨ ਕੁਝ ਵੀ ਹੋ ਸਕਦਾ। ਕੋਈ ਬੱਚੇ ਵੀ ਆਉਂਦੇ ਨੇ ਬਾਥਰੂਮ ਕਰਨ, ਲੇਡੀਜ਼ ਵੀ ਆਉਂਦੀਆਂ ਨੇ, ਉਹਨਾਂ ਦਾ ਕੋਈ ਧਿਆਨ ਹੀ ਨਹੀਂ ਹੈਗਾ ਇਹਨਾਂ ਦਾ ਕੋਈ, ਮੈਂ ਇਹਦਾ ਪ੍ਰਸ਼ਾਸਨ ਦਾ ਇਹਨਾਂ ਇੱਧਰ ਇੱਧਰਲੇ ਪਾਸੇ।
ਇਹਦਾ ਇਹਦਾ ਜ਼ਿੰਮੇਵਾਰ ਕੌਣ ਹੋਊਗਾ?
ਇਹਨਾਂ ਜੇ ਕੱਲ੍ਹ ਨੂੰ ਕੋਈ ਗੱਲਬਾਤ ਹੋਵੇ ਤਾਂ ਜ਼ਿੰਮੇਵਾਰ ਕੌਣ ਹੈ ਇਹਨਾਂ ਦਾ? ਇਹਨਾਂ ਨੂੰ ਇਹ ਪੁੱਛਣਾ ਚਾਹੀਦਾ।
ਬਾਈ ਜੀ, ਇਹ ਤਾਰ ਵੀ ਵੱਡੀ ਆ, ਵੋਲਟੇਜ ਵਾਲੀ, ਕਿੰਨੀ ਵੋਲਟੇਜ ਹੈ?
ਤਾਰ ਇਹ ਘੱਟੋ ਘੱਟ ਗਿਆਰਾਂ ਹਜ਼ਾਰ ਵੋਲਟ ਹੈ ਜੀ ਇਹ। ਗਿਆਰਾਂ ਹਜ਼ਾਰ ਵੋਲਟ ਦਾ ਜੇ ਕਰੰਟ ਰੋਜ਼ ਨਿਕਲਦਾ ਉੱਥੋਂ, ਪਰਸੋਂ ਵੀ ਨਿਕਲਿਆ ਬਹੁਤ ਜ਼ਿਆਦਾ। ਅਸੀਂ ਇਹ ਰੋਟੀ ਖਾਂਦੇ ਸੀ ਫਿਰ ਸਾਨੂੰ ਐਂ ਲੱਗਿਆ ਵੀ ਸਾਲਾ ਆਹ ਕੀ ਹੋ ਗਿਆ ਇੱਥੇ। ਫਿਰ ਪ- ਕਈ ਵਾਰ ਤਾਂ ਭੱਜ ਕੇ ਪਰੇ ਜਾਣਾ ਪੈਂਦਾ। ਇੰਨੀ ਅਣਗਹਿਲੀ ਨਹੀਂ ਨਾ ਪ੍ਰਸ਼ਾਸਨ ਨੂੰ ਕਰਨੀ ਚਾਹੀਦੀ।
ਹੁਣ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਮੰਗ ਤਾਂ ਇਹੀ ਕਰਦੇ ਵੀ ਇਹਦਾ ਹੀਲਾ ਕੀਤਾ ਜਾਵੇ, ਇਹਨੂੰ ਚੱਕਿਆ ਜਾਵੇ। ਉਹ ਆਹੀ ਮੰਗ ਆ ਸਾਡੀ, ਕੋਈ ਜਾਨੀ ਮਾਲੀ ਨੁਕਸਾਨ ਨਾ ਹੋਵੇ ਕਿਸੇ ਦਾ, ਵੀ ਕੋਈ ਬਿਜਲੀ ਬੋਰਡ ਦਾ ਐਵੇਂ ਸਾਨੂੰ ਤੰਗ ਕਰਨਗੇ।